ਸ਼੍ਰੀ ਗੌਰਵ ਯਾਦਵ ਜੀ IPS ਅਤੇ SSP ਫਰੀਦਕੋਟ ਡਾਕਟਰ ਪ੍ਰਗਿਆ ਜੈਨ IPS ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹੇ ਅੰਦਰ ਕੋਈ ਵੀ ਨਸ਼ਾ ਤਸਕਰ ਜਾਂ ਲੁੱਟ ਖੋਹ ਕਰਨ ਵਾਲਾ ਆਪਰੇਟ ਨਹੀਂ ਕਰਨਾ ਚਾਹੀਦਾ। ਇਸੇ ਲੜੀ ਦੇ ਤਹਿਤ ਜਿਹੜਾ ਯੁੱਧ ਨਸ਼ਾ ਵਿਰੁੱਧ ਸਾਡਾ ਚੱਲ ਰਿਹਾ, ਉਹਦੇ ਤਹਿਤ ਇੰਚਾਰਜ CIA inspector Amarinder Singh ਦੀ ਨਿਗਰਾਨੀ ਹੇਠ ASI ਹਾਕਮ ਸਿੰਘ ਸਮੇਤ ਪੁਲਿਸ ਪਾਰਟੀ ਢਲਵਾਂ ਕਲਾਂ ਜਾ ਰਹੇ ਸੀ। ਜਿਹੜੇ ਢਲਵਾਂ ਦੇ ਬੰਦ ਘਰਾਟ ਪਏ ਨੇ, ਉੱਥੇ ਉਹਨਾਂ ਨੂੰ ਇੱਕ ਸ਼ੱਕੀ ਹਾਲਤ 'ਚ ਸਵਿਫਟ ਕਾਰ ਖੜ੍ਹੀ ਦਿਸੀ। ਜਦੋਂ ਉਹਦੀ ਸਰਚ ਕੀਤੀ, ਉਸ 'ਚ ਲਵਪ੍ਰੀਤ ਸਿੰਘ ਪੁੱਤਰ ਇਕਬਾਲ ਸਿੰਘ ਵਾਸੀ ਬੀੜ ਰਾਊਕੇ, ਜ਼ਿਲ੍ਹਾ ਮੋਗਾ, ਤੇ ਇਹਦੀ ਸਰਚ ਕਰਨ ਤੇ 132 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ, ਜਿਹਦੇ ਸੰਬੰਧ 'ਚ ਮੁਕੱਦਮਾ number 22/26 under section 21B 6185 NDPS Act PS Sadar Kotkapura ਦਾ ਰਜਿਸਟਰ ਕੀਤਾ ਗਿਆ। ਜਦੋਂ ਇਹ ਪੁੱਛਗਿੱਛ ਕੀਤੀ ਤਾਂ ਇਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ, ਤਿੰਨ NDPS ਦੇ ਤੇ ਇੱਕ IPC ਦਾ। ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਾਂਗੇ। ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।
ਸਰ, ਹੁਣ ਤੱਕ ਕਿੰਨੇ ਕੁ ਨਸ਼ਾ ਸੌਦਾਗਰ ਜਿਹੜੇ ਫੜੇ ਗਏ ਹੈਗੇ ਆ, ਕਿੰਨਿਆਂ ਤੇ ਮਾਮਲੇ ਦਰਜ ਹੋਏ ਆ?
ਪੱਕਾ ਹੀ ਤੁਸੀਂ ਰੋਜ਼ ਹੀ ਸਾਡੀ ਇੰਟਰਵਿਊ ਕਰਦੇ ਹੋ, ਤਕਰੀਬਨ ਡੇਲੀ ਅਸੀਂ ਸਾਡੇ ਪੰਜ ਸੱਤ ਜਿਹੜੇ ਮੁਲਜ਼ਮ ਐਨਡੀ ਵਾਲੇ ਫੜੇ ਹੁੰਦੇ ਆ, ਪਰਚਾ ਦਰਜ ਕਰਕੇ ਉਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਖੰਗਾਲ ਕੇ ਵੀ ਉਹਨਾਂ ਨੂੰ ਕਾਬੂ ਕੀਤਾ ਜਾਂਦਾ।
ਸਰ, ਕੋਈ ਜਿਹੜੀ ਹੈਗੀ ਆ ਹਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹਨਾਂ ਨੂੰ ਸਾਰੇ ਜਿਹੜੇ ਮਾੜੇ ਕੰਮ ਕਰਨ ਵਾਲੇ, ਮੇਰਾ ਮੈਸੇਜ ਹੈ ਵੀ ਆਪਦਾ ਮਾੜੇ ਕੰਮ ਛੱਡ ਦੇਣ, ਨਹੀਂ ਤਾਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ ਤੇ ਕਾਰਵਾਈ ਭੁਗਤਣ ਨੂੰ ਤਿਆਰ ਰਹਿਣ।
ਠੀਕ ਹੈ ਸਰ।
ਇਸੇ ਤਰ੍ਹਾਂ ਇੱਕ ASI Darshan Singh ਨਾਲ ਸੀਆਈਏ ਜੈਤੋ ਲੱਗੇ ਆ, ਇਹ ਘਰ ਰੋੜਕੀਪੁਰੇ ਤੋਂ ਕਾਸਮ ਭੱਟੀ ਨੂੰ ਜਾ ਰਹੇ ਸੀਗੇ। ਇਹਨਾਂ ਨੇ ਇੱਥੇ ਰੋਡ ਤੇ ਇਹਨਾਂ ਨੂੰ ਤਿੰਨ ਬੰਦੇ, ਦੋ ਬੰਦੇ ਮੋਟਰਸਾਈਕਲ ਤੇ ਸ਼ੱਕੀ ਖੜ੍ਹੇ ਦਿਸੇ। ਜਦੋਂ ਉਹਦਾ ਸਰਚ ਕੀਤੀ, ਉਹਨਾਂ ਪਾਸੋਂ 51 ਗ੍ਰਾਮ ਚਿੱਟਾ ਜਿਹੜਾ ਬਰਾਮਦ ਹੋਇਆ। ਇਹਦੇ ਸੰਬੰਧ 'ਚ ਮੁਕੱਦਮਾ number 23/26 under section NDPS PS Jaito ਦਾ ਰਜਿਸਟਰ ਕਰਕੇ ਅੱਜ ਉਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਾਂਗੇ। ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।
ਠੀਕ ਹੈ ਸਰ।
ਹਾਂ।